ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜਿਹੀ ਵੀਡੀਓ। ਤਾਂ ਬਾਈ ਲਵੀ ਦੀਆਂ ਵੀਡੀਓ ਯਾਰ ਬਹੁਤ ਘੈਂਟ ਹੁੰਦੀਆਂ, ਮੈਨੂੰ ਤਾਂ ਬੜਾ ਸਿਰਾ ਲੱਗਦੀਆਂ। ਤਾਂ ਬਾਕੀ ਤੁਹਾਨੂੰ ਕਿਵੇਂ ਲੱਗਦੀਆਂ ਕਮੈਂਟ 'ਚ ਤੇ ਜ਼ਰੂਰ ਰਾਏ ਦਿਆ ਕਰੋ ਯਾਰ, ਤੇ ਲਾਈਕ ਬਹੁਤ ਘੱਟ ਕਰਦੇ ਹੋ ਯਾਰ ਦੋਸਤੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤਾਂ ਚਲੋ ਸ਼ੁਰੂ ਕਰਦੇ ਆਪਾਂ ਇਹ ਵੀਡੀਓ, ਤੇ ਚਲੋ ਆਓ ਯਾਰ ਵੀਡੀਓ ਵੇਖਦੇ ਆਪਾਂ ਪਹਿਲਾਂ।
ਪੀਪਣੀ ਬਣਾ ਕੇ ਰੱਖਣਾ ਤੇ ਨਾਗ ਦੀ ਮਣੀ ਵਾਂਗੂ ਸਾਂਭ ਕੇ ਰੱਖਣੀ ਪਊ। ਲਓ ਆਹ ਇੱਕ ਹੋਰ ਆ ਗਈ ਪੀਪਣੀ ਜੀ, ਨਿੱਕੇ ਨਿੱਕੇ ਬੁੱਲ ਨੇ, ਲਾ ਕੇ ਮੰਮੀ ਵਾਲੀ ਸੁਰਖੀ ਲੱਗੀ ਕਰਨ। ਤੈਨੂੰ ਹੁਣੀ ਤਾਂ ਮੈਂ ਨਾਗ ਦੀ ਮਣੀ, ਤੈਨੂੰ ਨਾਗ ਦੀ ਮਣੀ ਨਹੀਂ, ਸਕੂਲ ਦਾ ਬੈਗ ਚਾਹੀਦਾ ਜਿਹੜਾ ਪਾ ਕੇ ਤੂੰ ਸਕੂਲ ਜਾਣਾ। ਅਸੀਂ ਇਹ ਉਮਰ 'ਚ ਬੱਬਾ ਬੋਤਾ ਊੜਾ ਉੱਠ, ਤੇ ਅੱਜ ਕੱਲ੍ਹ ਦੇ ਜਵਾਕ ਦੇਖ ਲਓ, ਐ ਚੀਰਦੀ ਫਿਰਦੇ, ਕਹਿੰਦੀ ਮੇਰੇ ਤਾਂ ਹੁਣੀ ਨੰਦ ਕਰ ਦਿਓ, ਮੇਰੇ ਤਾਂ ਹੁਣੀ ਮੈਨੂੰ ਬੁਆਏਫ੍ਰੈਂਡ ਚਾਹੀਦਾ। ਤੈਨੂੰ ਨਾਗ ਦੀ ਮਣੀ ਨਹੀਂ, ਤੈਨੂੰ ਛਿੱਤਰਾਂ ਦੀ ਕਮੀ ਹੈ। ਪਹਿਲਾਂ ਪੂਰੀ ਜੰਮ ਤਾਂ ਲੈ ਤੂੰ। ਖੜਦਾ ਤੈਨੂੰ ਮੈਂ ਭੇਜਦਾ ਤੇਰੇ ਕੋਲੇ ਸਪੇਰਾ ਜਿਹੜਾ ਤੈਨੂੰ ਦਊ ਨਾਗ। ਸੱਪ ਦੇਖ ਕੇ ਟੱਟੀ ਨਿਕਲ ਜਾਂਦੀ।